ਇਹ ਉਹ ਲੱਕੜ ਹੈ ਜਿੱਥੋਂ ਅਤਰ ਸਾਰੇ ਤਿਆਰ ਹੁੰਦੇ ਨੇ। ਉਹ ਐਂ ਲੱਗਦਾ ਸੱਚੀ ਅੱਜ ਤਾਂ ਦੁਬਈ ਦੁਬਈ ਪਹੁੰਚ ਗਏ ਹੁੰਨੇ ਆ ਯਾਰ ਜੀ। ਤੇ ਬਈ ਆਹ ਕੀ ਨੇ?
ਇਹ ਆਪਣੇ ਮੰਨ ਲਓ ਜਿਵੇਂ ਆਪਾਂ ਆਪਦੇ ਕੱਪੜਿਆਂ ਨੂੰ ਲਾਉਣਾ, ਸਕਿਨ ਨੂੰ perfume ਲਾਉਣਾ, ਅਤਰ ਲਾਉਣਾ, ਉਵੇਂ ਘਰਾਂ ਨੂੰ ਮਹਿਕਾਉਣ ਲਈ ਊਦ ਦੀ ਲੱਕੜ ਹੁੰਦੀ ਹੈ, ਬਖੂਰ ਕਹਿੰਦੇ ਆ ਇਹਨੂੰ।
ਠੀਕ ਹੈ ਜੀ। ਅੱਛਾ ਜੀ, ਵੀ ਜਿਵੇਂ ਹੁਣ ਘਰਾਂ ਨੂੰ ਮਹਿਕਾਉਣ ਵਾਸਤੇ ਆ ਊਦ ਦੀ ਲੱਕੜ ਹੁੰਦੀ ਆ ਬਈ ਜੀ। ਆਹ ਤੁਸੀਂ ਚੈੱਕ ਕਰੋ ਜੀ, ਆਹ ਦੇਖੋ, ਆਪਾਂ ਆਪਣੇ ਆਪ ਨੂੰ ਮਹਿਕਾਉਂਦੇ ਆ ਤਾਂ ਤੁਸੀਂ ਘਰਾਂ ਨੂੰ ਵੀ ਮਹਿਕਾ ਸਕਦੇ ਹੋ ਤੁਸੀਂ। ਤੇ ਇਹਨਾਂ ਨੂੰ ਇਹਨਾਂ ਦੇ ਵਿੱਚ ਪਾ ਕੇ ਆਪਾਂ
ਤੇ ਇਹ ਕੋਲੇ ਵਾਲਾ ਆ ਗਿਆ, ਇਹ ਇਲੈਕਟ੍ਰੋਨਿਕ ਆ ਗਿਆ ਆਪਣੇ ਕੋਲੇ।
ਅੱਛਾ, ਇਹ ਇਲੈਕਟ੍ਰੋਨਿਕ ਆ ਗਿਆ, ਇਹ ਕੋਲੇ ਵਾਲਾ ਆ ਗਿਆ।
ਹਾਂਜੀ ਹਾਂਜੀ।
ਬਾਕੀ ਊਦ ਦੀ ਲੱਕੜ ਵੀ ਕਹਿੰਦੇ ਨੇ, ਬਖੂਰ ਦੀ ਲੱਕੜ ਵੀ ਕਹਿੰਦੇ ਨੇ। ਤੇ ਤੁਸੀਂ ਐ ਦੇਖੋ ਵੀ ਆਹ ਰੱਖਤੀ ਆਪਾਂ ਨੇ ਤੇ ਇਹਨੂੰ ਕੀਤਾ ਬੰਦ, ਤੇ ਹੁਣ ਸਾਰਾ ਘਰ ਐ ਮਹਿਕੂ ਤੇ ਸਾਰੇ ਕਹਿਣਗੇ ਵੀ ਇਹ ਘਰ ਦੇ ਵਿੱਚ ਚੱਲੀ ਕੀ ਜਾਂਦਾ ਹੈ। ਤੇ ਦੇਖੋ, ਜਿੱਥੇ ਆਪਾਂ ਪੂਜਾ ਪਾਠ ਕਰਦੇ ਹਾਂ ਉੱਥੇ ਵੀ ਲਿਜਾ ਸਕਦੇ ਹੋ ਤੁਸੀਂ, ਪਰ ਜਿੱਥੇ ਘਰ ਦੇ ਵਿੱਚ ਲੱਗੀ ਤੇ ਉਹ ਘਰ ਦੇ ਵਿੱਚ ਦੇਵੀ ਦੇਵਤੇ ਨੇ ਪ੍ਰਸੰਨ ਹੋਣਗੇ ਤੇ ਬਸ ਇੱਥੋਂ ਜਾਣ ਦਾ ਸਾਡਾ ਮਨ ਨਹੀਂ ਕਰਦਾ, ਇੱਥੇ ਹੀ ਰਹਿਣਾ ਰਸਤਾ। ਤੇ ਫਿਰ ਇੰਨੇ ਦਿਆਲ ਹੋ ਜਾਣਗੇ ਆਪਣੇ ਤੇ, ਫਿਰ ਕਿਰਪਾ ਹੋ ਜਾਣੀ ਆ ਸਾਰਿਆਂ ਦੀ। ਸਾਰੀ ਕਿਰਪਾ ਤੁਸੀਂ ਸ਼ਹਿਬਾਜ਼ ਤੇ ਕਰੋ ਤੇ ਪਹੁੰਚੋ ਤੁਸੀਂ ਬਾਈ ਸ਼ਹਿਬਾਜ਼ ਕੋਲੇ। ਤੇ ਜਿਹੜਾ ਬੰਦਾ ਇੱਥੇ ਸ਼ਾਪਿੰਗ ਕਰਕੇ ਲੈ ਕੇ ਜਾਂਦਾ ਤੇ ਉਹ ਆਪਣੀ ਵੀਡੀਓ ਸ਼ੇਅਰ ਕਰਕੇ ਆ ਜੇ, ਤੇ ਉਹਨਾਂ ਨੂੰ ਬਾਈ ਆ ਇਨਾਮ ਵਜੋਂ perfume ਦਿੱਤੇ ਜਾਣਗੇ, ਇਤਰ ਦਿੱਤੇ ਜਾਣਗੇ। ਆ ਤੁਸੀਂ ਉਹਨਾਂ ਨੂੰ ਸ਼ੇਅਰ ਕਰਨ ਵਾਲਿਆਂ ਨੂੰ ਆ ਜਿਹੜੇ ਸ਼ੇਅਰ ਕਰਕੇ ਆਉਣਗੇ।
ਗੁੱਸੇ ਨਾ ਹੋਵੋ ਬਈ, ਤੁਸੀਂ ਵੀ ਲਓ ਥੋੜੀ ਜਿਹੀ ਖੁਸ਼ਬੂ ਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ, ਤੇ ਹੋਰ ਵੀਡੀਓ ਦੇਖਣ ਵਾਸਤੇ ਪੇਜ ਨੂੰ ਕਰ ਲਓ ਫੋਲੋ।